ਗੱਲ ਸੁਣ ਲੈ ਭੂਟੋ, ਜਦੋਂ ਹੁਣ ਆਪਾਂ ਨੂੰ ਗਿਆਰਾਂ ਕਰੋੜ ਮਿਲ ਗਿਆ, ਇਹ ਨਾ ਲੰਮੇ ਲੰਮੇ ਜੇ ਕੋਟ ਪਾ ਕੇ, ਐਂ ਵਿੱਚ ਹੱਥ ਜੇ ਪਾ ਕੇ ਸਰਦਾਰਾਂ ਵਾਂਗੂ ਤੁਰਿਆ ਕਰਾਂਗੇ।
ਹਾਂ ਹਾਂ, ਨਾਲੇ ਸਰਦੀ ਸਟਾਰਟ ਹੋ ਜੂ ਹੁਣ।
ਹਾਂ, ਹਲੇ ਤਾਂ ਸੁੱਡਲੇ ਗੱਡੀ ਵੀ ਪਸੰਦ ਕਰਨੀ ਹੈ।
ਹਾਂ, ਗੱਡੀ ਵੀ ਲੈਣੀ ਆਗੀ ਉਧਰ।
ਗੱਡੀਆਂ ਲਿਆਵਾਂਗੇ ਦਸ, ਠੀਕ ਹੈ?
ਹਾਂ
ਜਿਹੜੀ ਗੱਡੀ ਤੇ ਅੱਜ ਚੜ੍ਹ ਕੇ ਦਸਾਂ ਦਿਨਾਂ ਬਾਅਦ ਵਾਰੀ ਆਵੇ, ਆਫਟਰ ਆਲ ਅਮੀਰ ਹੋ ਗਏ ਆਪਾਂ, ਹੈ ਨਾ? ਸਿੱਧੂ ਮੂਸੇ ਵਾਲਾ ਹੀ ਚੱਲਿਆ ਕਰੂ ਗੱਡੀਆਂ ਦੇ ਵਿੱਚ।
ਹਾਂ
ਹੋਰ ਕਿਸੇ ਕਲਾਕਾਰ ਦਾ ਗਾਣਾ ਜੇ ਵਜਾਤਾ ਸੁੱਡਲੇ ਘੜੂ, ਠੀਕ ਹੈ ਨਾ?
ਹਾਂ, ਮੈਂ ਤਾਂ ਸਿੱਧੂ ਮੂਸੇ ਵਾਲੀ ਸੁਣਦੀ ਆ।
ਇਹ ਸੁਣਦੀ ਹੈ, ਸਾਰੇ ਹੀ ਸੁਣਦੇ ਆ। ਹਾਂ ਹਾਂ, ਸਹਿਜ ਆਪੇ ਆਜੂ, ਮੋਟਾ ਹੋਊਗਾ, ਆਫਟਰ ਆਲ ਚੰਗਾ ਖਾਇਆ ਕਰੂੰ।
ਸਾਈਜ਼ ਆ ਜੂਗਾ ਤੇਰੇ? ਆਹ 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 ਦੇ ਸੋਹਣਾ
ਹਾਂ, ਗੱਲ ਸੁਣੀ, ਸਲਾਦ ਜਾ ਖਾਇਆ ਕਰਾਂਗੇ ਤੜਕੇ, ਬ੍ਰੈਡ ਜੇ ਹਨਾ ਗਰਮ ਕਰਕੇ ਸਰਦਾਰਾਂ ਵਾਂਗੂ ਆਂਡਾ ਉਂਡਾ ਛਕਿਆ ਕਰਾਂਗੇ। ਮੇਰੇ ਸਾਲੇ ਪਰੌਂਠਿਆਂ ਨਾਲ ਮਿਆਰੀ ਪਈ ਮੱਤ ਵੀ ਘੈਂਟ ਆ ਕੱਪੜੇ, ਘੈਂਟ ਆ।
ਟਰੈਕ ਸੂਟ ਵੀ ਪਾਇਆ ਕਰ। ਹੁਣ ਮੇਰੀ ਗੱਲ ਸੁਣ, ਤੂੰ ਫਿੱਟ ਹੋ ਗਿਆ ਮਾੜਾ ਜਿਹਾ, ਟਰੈਕ ਸੂਟ ਪਾਇਆ ਕਰ।
ਹੈਂ ਹੈਂ ਇਹ ਪਾਇਆ ਕਰੂੰ, ਟ੍ਰੈਡਮਿਲ ਲਿਆ ਕੇ ਭੱਜਿਆ ਕਰੂੰ।
ਹਾਂ
ਆਫਟਰ ਆਲ ਹੁਣ ਅਮੀਰ ਹੋ ਗਿਆ, ਮੈਨੂੰ ਖਤਰਾ ਫਰੌਤੀਆਂ ਦੇ ਫੋਨ ਵੀ ਆਉਣਗੇ। ਇਹ ਨਹੀਂ ਪਤਾ ਮੈਥੋਂ ਕਿਹੜਾ ਗੈਂਗਸਟਰ ਮੈਥੋਂ ਫਰੌਤੀ ਮੰਗੂ, ਨਜ਼ਾਰਾ ਆ ਜੂ।
ਹੈਂ, ਮੇਰੀ ਗੱਲ ਸੁਣ, ਉਹ ਤਾਂ ਮੈਂ ਸਲੂਨ 'ਚ ਹੀ ਰਿਹਾ ਕਰੂੰ।
ਹੈਂ ਹਾਂ, ਸਲੂਨ ਹੀ ਘਰੇ ਸੱਦ ਲਾਂਗੇ, ਇੰਨੇ ਪੈਸੇ ਐ ਤੇਰੇ ਵਾਸਤੇ।
ਹੈਂ
ਦੋ ਸਲੂਨ ਵਾਲੀਆਂ ਕੁੜੀਆਂ ਰੱਖ ਦੂੰ, ਤਿਆਰ ਹੋ ਗਈ ਨਹਾ ਲਈ, ਫੇਰ ਤਿਆਰ ਹੋ ਗਈ ਨਹਾ ਲਈ, ਫੇਰ ਤਿਆਰ ਹੋ ਗਈ ਨਹਾ ਲਈ, ਐਂ ਕਰੀ ਚੱਲਿਆ ਕਰੀ।
ਹਾਂ
ਅਮੀਰਾਂ ਦੇ ਚੋਚਲੇ ਕਰਾਂਗੇ, ਚਮਚਿਆਂ ਨਾਲ ਸ਼ਰਾਬਾਂ ਨਹੀਂ, ਅਮੀਰਾਂ ਦੇ ਚੋਚਲੇ ਨਹੀਂ। ਹੈਲੋ, ਨਾਈਟ ਸ਼ੂਟ ਵੀ ਪਏ ਆ। ਨਾਈਟ ਸ਼ੂਟ ਪਤਾ ਕੀ ਹੁੰਦੇ ਆ? ਰਾਤ ਨੂੰ ਸੌਣ ਵਾਲੇ।
ਹਾਂ, ਮੈਨੂੰ ਪਤਾ।
ਹੈਂ, ਗੱਲ ਸੁਣ, ਅਮੀਰਾਂ ਦੇ ਸੌਣ ਵਾਲੇ ਲੀੜੇ ਹੋਰ ਹੁੰਦੇ ਆ, ਨਹਾਉਣ ਵਾਲੇ ਲੀੜੇ ਹੋਰ ਹੁੰਦੇ ਆ।
ਹਾਂ, ਅਕਸਰ ਨੂੰ ਪੜ੍ਹੀ ਲਿਖੀ ਆ ਮੈਂ। ਇਹ ਬ੍ਰਾਂਡ ਆ, ਵੇਖ ਕੀ ਆ ਉਹ ਸੀਟ ਐਕਟਿਵ।
ਹਾਂ, ਐਕਟਿਵ ਹੈ, ਮੈਨੂੰ ਪਤਾ ਹੈ, ਠੀਕ ਹੈ ਨਾ? ਦੁਕਾਨ ਹੈਗੀ ਹੈਗੀ ਆਪਣੀ ਇਹ ਇਹ ਚ ਆਪਣੇ ਚ ਜਮਾ ਖੂੰਜੇ ਤੇ ਤਲਾਅ ਦੇ ਸਾਹਮਣੇ।
ਹਾਂ ਹਾਂ,
ਹਾਂ, ਠੀਕ ਹੈ ਨਾ? ਇਹ
ਹੁਣ ਪਾ ਮੇਰੀ ਗੱਲ ਸੁਣ, ਉਧਾਰ ਕਰ ਲਾ ਜਿਹੜੇ ਜਿਹੜੇ ਕੱਪੜੇ ਲੈਣੇ।
ਹਾਂ, ਨਹੀਂ ਧਾਰ ਨਹੀਂ ਕਰਨਾ, ਇੱਥੇ ਮੇਰੀ ਭੂਆ ਦਾ ਮੁੰਡਾ ਲੱਗਿਆ।
ਨਹੀਂ, ਉਹਨਾਂ ਨੂੰ ਕੱਪੜੇ ਤਾਂ ਬੁਕਿੰਗ ਕਰਕੇ ਰੱਖ ਦਈਏ।
ਜਦ ਆਪਾਂ ਬੁਕਿੰਗ ਕਰਕੇ ਰੱਖ ਦਿੰਦੇ ਆ, ਜਦੋਂ ਪੈਸੇ ਆ ਕੇ ਦੇ ਕੇ ਚੱਕ ਲਾਂਗੇ। ਆਪਾਂ ਦਸ ਬਾਰਾਂ ਟਰੱਕ ਕਰ ਲਾਂਗੇ, ਸੋਨੇ ਵਾਲੀ ਦੁਕਾਨ ਤੇ ਛੋਟਾ ਹਾਥੀ ਪਹੁੰਚ ਦੇਂਗੇ, ਭਾਂਡੇ ਵਾਲੀ ਤੇ ਵੱਡਾ।
ਹੂੰ
ਇੱਥੇ ਟਰੱਕ ਭਰ ਕੇ ਲਿਜਾਣਾ ਪਊ, ਪੇਮੈਂਟਾਂ ਚੈੱਕ ਰਾਹੀਂ ਹੋਣਗੀਆਂ।
ਠੀਕ ਆ। ਮੇਰੀ ਗੱਲ ਸੁਣ, ਲੇਡੀ ਵਾਲੀ ਉਹ ਸਾਰੇ ਕੱਪੜੇ ਮੈਂ ਲੈਣੇ ਆਗੇ। ਹਾਂ, ਕਿਤੇ ਆਪਦਾ ਸਮਾਨ ਲਈ ਜਾ ਮੈਂ, ਮੈਨੂੰ ਛੱਡ ਦੇ।
ਸਾਰਾ ਕੁਝ ਲੈ ਲਈ, ਠੀਕ ਹੈ ਨਾ? ਜਿੰਨਾ ਕੁ ਅੱਜ ਗੱਲ ਸੁਣ ਲੈ, ਅੱਜ ਤਾਂ ਆਪਣੇ ਕੋਲੇ ਵੀਹ ਪੰਜਾਹ ਕੁ ਲੱਖ ਰੁਪਈਏ ਖਰਚਿਆ ਗਿਆ।
ਹਾਂ ਹਾਂ,
ਹਲੇ ਤਾਂ ਮੇਰਾ ਸਾਲਾ ਗਿਆਰਾਂ ਕਰੋੜ ਨਾ ਦਸ ਕਰੋੜ ਪੰਜਾਹ ਲੱਖ ਪਿਆ।
ਗਿਆਰਾਂ ਕਰੋੜ
ਵਾਲੇ ਪੈਸੇ ਆ ਮੇਰੇ ਸਾਲੇ ਛੁੱਟਲੇ, ਪੈਸੇ ਹੀ ਖਾਇਆ ਕਰਾਂਗੇ, ਪੈਸੇ ਹੀ ਖਾਇਆ ਕਰਾਂਗੇ।
ਹੈ। ਮੈਂ ਮੇਰੀ ਗੱਲ ਸੁਣੀ, ਰਾਤ ਨੂੰ ਵੀ ਪੈਸੇ ਵਸਾ ਕੇ ਹੀ ਸੋਇਆ ਕਰਾਂਗੇ।
ਤੇ ਲੈ, ਮੈਂ ਤਾਂ ਪਹਿਲਾਂ ਸੋਚੀ ਬੈਠਾ, ਆਪਾਂ ਚਾਦਰਾਂ ਬਣਾ ਲਾਂਗੇ ਨੋਟਾਂ ਦੀਆਂ, ਠੀਕ ਹੈ?
ਹਾਂ, ਸਿਆਉਣੇ ਦੀਆਂ।
ਜਵਾਕਾਂ ਨੂੰ ਸੌ ਸੌ ਦੇ ਨੋਟਾਂ ਵਾਲੀ ਚਾਦਰਾਂ ਬਣਾ ਦਾਂਗੇ, ਆਪਾਂ ਪੰਜ ਪੰਜ ਸੌ ਵਾਲੀਆਂ ਐਡੀਆਂ ਐਡੀਆਂ ਦੱਥੀਆਂ ਲਾ ਕੇ।
ਠੀਕ ਆ।
ਜ਼ਿੰਦਗੀ ਬਦਲ ਜੂ ਮੇਰੇ ਸਾਲੇ ਦੀ, ਹੈ ਨਾ?
ਸੋਹਣੀਆਂ ਨੇ ਵੀ ਪੈਂਟਾਂ ਵੀ ਬਹੁਤ ਸੋਹਣੀਆਂ ਨੇ, ਹਨਾ?
ਹਾਂ, ਮੈਂ ਤਾਂ ਕੁੜਤਾ ਚਾਦਰਾ ਪਾਉਂਗਾ, ਠੀਕ ਹੈ ਨਾ?
ਨਹੀਂ, ਪੈਂਟ ਸ਼ਰਟ ਪਾਉਣੀ ਪਊਗੀ ਹੁਣ ਜੇ ਬ੍ਰਾਂਡਡ ਬਣਨਾ ਤਾਂ।
ਉਹ ਤਾਂ ਫਿਰ ਜਦੋਂ ਆਪਣੀ ਲਾਟਰੀ ਨਿਕਲੀ, ਆਪਾਂ ਨੂੰ ਆਹ ਬ੍ਰੌਡਕਾਸਟ ਕਰਨ ਵਾਲੇ ਆਉਣਗੇ।
ਹਾਂ ਹਾਂ, ਫਿਰ ਕੁੜਤੇ ਪਜਾਮੇ ਨਹੀਂ ਪਾਉਣੇਗੇ, ਪੈਂਟਾਂ ਸ਼ਰਟਾਂ ਹੀ ਪੈਣਗੀਆਂ।
ਠੀਕ ਹੈ, ਠੀਕ ਹੈ, ਬਸ ਠੀਕ ਹੈ, ਬਿੱਲ ਬੁੱਲ ਕਰ ਦਿੰਦੇ ਆ ਸਾਰਾ ਕੁਝ।
ਹਾਂ,
ਯਾ ਚਲ ਪੰਜ ਕਰੋੜ ਦੀ ਲਾਟਰੀ ਨਿਕਲ ਹੀ ਜਾਏ ਨਾ ਜਿੱਦਾਂ ਨਿਕਲ ਤਾਂ ਆਈ ਆ ਹੁਣ ਸੁੱਡਲੇ।
ਹਾਂ
ਇਹਨੂੰ ਮੇਰੇ ਛਾਲੇ ਨੂੰ ਨਾ ਬਾਹਰ ਚ ਖੜਾ ਕੇ ਰੱਖਿਆ ਕਰਨੀ ਹੈਂ।
ਹਾਂ, ਹੈ ਗਵਾਂਢੀਆਂ ਨੂੰ ਮਚਾਇਆ ਕਰਾਂਗੇ ਵੀ ਆਪਾਂ।
ਮੈਂ ਗਵਾਂਢੀ ਦਾ ਗਵਾਂਢੀ ਕਿ ਮੈਂ ਪੂਰਾ ਪੰਜਾਬ ਮਚਾ ਦੂੰ, ਗਿਆਰਾਂ ਕਰੋੜ ਥੋੜਾ ਨਹੀਂ, ਠੀਕ ਹੈ ਨਾ? ਤੂੰ ਇੱਕ ਕੰਮ ਕਰਿਆ ਕਰੀ।
ਮੇਰੀ ਗੱਲ ਸੁਣ, ਰੋਜ਼ ਇਹਦੇ ਕੱਪੜੇ ਡੰਮੀ ਦੇ ਬਦਲਾ ਕੇ ਆਪਾਂ ਹੈ ਰੋਜ਼ ਖੜਾਇਆ ਕਰਾਂਗੇ, ਨਵੇਂ ਤੋਂ ਨਵਾਂ ਕੱਪੜਾ ਪਾਇਆ ਕਰਾਂਗੇ।
ਹੈਂ ਹਾਂ ਹਾਂ ਦੇਖ, ਅੱਜ ਬੂਟ ਪਾਏ ਮੁੜ ਕੇ ਬੂਟ ਸੱਟ ਦੇਣੇ ਆ, ਗਲੀ 'ਚ ਸੱਟ ਦਿਆ ਕਰਾਂਗੇ ਰੋਜ਼।
ਹਾਂ
ਤੂੰ ਐ ਕਰੀ, ਪੰਜ ਸੌ ਦਾ ਨੋਟ ਗਲੀ 'ਚ ਸੱਟ ਦਿਆ ਕਰੀ, ਸਰਦਾਰੀ ਦਿਖਾਉਣੀ ਐ, ਠੀਕ ਹੈ ਨਾ?
ਠੀਕ ਹੈ। ਹਾਂ, ਹੁਣ ਮੈਨੂੰ ਵੀ ਲੈ ਦੇ ਕੁਛ।
ਹੈਂ ਹੈਂ ਆ ਆ ਕਿਹਨੂੰ ਲੈ ਕੇ ਦਿੱਤਾ ਹੈਂ?
ਹਾਂ, ਇਹ ਤਾਂ ਤੇਰਾ ਸਮਾਨ ਹੈਗਾ, ਮੈਨੂੰ ਤਾਂ ਹਜੇ ਕੁਛ ਨਹੀਂ ਲੈ ਕੇ ਦਿੱਤਾਗਾ।
ਅੱਛਾ, ਜਿਹੜਾ ਸੋਨਾ ਲਿਆ, ਜਿਹੜੇ ਭਾਂਡੇ ਲਏ ਆ ਕਬ ਲੈ ਲਾ, ਠੀਕ ਹੈ।
ਹਾਂ, ਕੱਪੜੇ ਚੋਂ ਕਹਿਣੀ ਆ ਮੈਂ। ਹਾਂ ਹਾਂ, ਸਿਉਣਾ ਉਹ ਕਿਹੜਾ ਮੇਰੇ ਹੱਥ 'ਚ ਆ ਗਿਆ ਸਿਉਣਾ ਹਜੇ।
ਹੁਣ ਸਰਦਾਰਾਂ ਨੂੰ ਇਹ ਗੱਲਾਂ, ਗੱਲ ਸੁਣ, ਸਰਦਾਰਾਂ ਨੂੰ ਇਹ ਗੱਲਾਂ ਕਰਨੀਆਂ ਪੈਣੀਆਂ। ਆਪਾਂ ਗਰੀਬ, ਆਪਣੇ ਅੰਦਰੋਂ ਗਰੀਬੀ ਨਹੀਂ ਨਿਕਲੀ, ਹੌਲੀ ਹੌਲੀ ਸਰਦਾਰੀ ਵੜੂਗੀ, ਠੀਕ ਹੈ?
ਹਾਂ, ਮੇਰੀ ਗੱਲ ਸੁਣੀ, ਕੀ ਕਹਿੰਦੇ ਹੁੰਦੇ ਆ, ਮੇਰੇ ਸਾਰੇ ਚਾਅ ਪੂਰੇ ਕਰ ਦੇਂਗਾ?
ਹਾਂ, ਸਾਰੇ ਚਾਅ ਪੂਰੇ ਕਰੂੰ। ਗਿਆਰਾਂ ਕਰੋੜ ਰੁਪਈਆ ਮੇਰਾ ਛਾਲਾ ਥੋੜਾ ਨਹੀਂ ਹੁੰਦਾ। ਦੀਵਾਲੀ ਬੰਪਰ ਨਿਕਲਿਆ ਭਾਨੇ ਨੂੰ। ਇਹ ਆਹੋ, ਚਲੋ ਕਿਉਂ ਹੈ ਨਾ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ,
ਜੀ ਮੈਨੂੰ ਸਾਰੇ ਹੀ ਪਸੰਦ ਨੇਗੇ।
ਫਿਰ ਸਾਰੇ ਹੀ ਲੈ ਲੈਣੇ ਆ।
ਹੈਂ,
ਆਪਣਾ ਜੀ ਸਾਡੀ ਲਾਟਰੀ ਨਿਕਲੀ ਆ ਗਿਆਰਾਂ ਕਰੋੜ ਦੀ, ਸਾਨੂੰ ਪੈਸੇ ਮਿਲਣੇ ਆ ਤਿੰਨਾਂ ਚਾਰਾਂ ਦਿਨਾਂ ਤੱਕ, ਅਸੀਂ ਫਿਰ ਸਾਰਾ ਹੀ ਲੈ ਕੇ ਜਾਣਾ।
ਠੀਕ ਹੈ ਜੀ। ਸਾਰਾ ਲੈ ਜਾਓ ਜੀ।
ਠੀਕ ਹੈ ਜੀ, ਠੀਕ ਹੈ।
ਜਮਾ ਜੀ।
ਇਧਰੋਂ ਕਰੀ ਇੱਕ ਸਕਿੰਟ ਖੜ ਜਾਓ, ਆ ਵੀ ਦੇ ਦੇ, ਠੀਕ ਹੈ। ਚਲੋ ਆ ਬਈ ਦੇ।
ਹਾਂ ਸਾਹਮਣੇ।